ਬਾਬੇ ਅੱਜ ਆਪਾਂ ਕਲੈਕਸੀਕੋ ਆਏ ਆ, ਮੌਕਾ ਮਿਲਿਆ ਵਾ ਵੀਡੀਓ ਬਣਾਉਣ ਦਾ। ਐ ਖੇਤੀ ਹੁੰਦੀ ਆ, ਪੂਰਾ ਕੰਮ ਘੈਂਟ ਬਣਿਆ ਪਿਆ, ਪਤਾ ਨਹੀਂ ਮੀਂਹ ਦਾ ਗੁੱਸਾ ਹੀ ਹੋ ਜੇ। ਹੈਲੀਕਾਪਟਰ ਐ ਕੀ ਇਧਰ ਸਪਰੇਅ ਕਰ ਰਹੇ ਆ ਮੇਰੇ ਹਿਸਾਬ ਨਾਲ। ਲੱਗੇ ਮੀਂਹ ਦਾ ਗੁੱਸੇ ਤਾਂ ਨਹੀਂ ਹੁੰਦਾ। ਪੂਰਾ ਕੰਮ ਘੈਂਟ ਕੀਤਾ ਪਿਆ ਵਾ। ਜਾਣਾ ਹੋਰ ਨੇੜ ਨੂੰ, ਹਵਾ ਪੂਰੀ ਤੇਜ਼ ਵਗਦੀ ਆ। ਲੱਖਾ ਕਹਿੰਦਾ ਨਹੀਂ ਨਹੀਂ, ਹੱਥ ਚੱਕੀ ਜਾਂਦਾ। ਘੈਂਟ ਆ ਕੰਮ ਨਹੀਂ, ਪੂਰੀ ਗੱਲਬਾਤ ਬਣੀ ਪਈ ਕਿ ਨਹੀਂ। ਆਪਾਂ ਨੂੰ ਵੀ ਹੌਲੀ ਹੌਲੀ ਨਾ ਆਹ ਕੰਮ ਕਾਰ ਕਰਨਾ ਪੈਣਾ, ਫੇਰ ਹੀ ਆਪਣੀ ਜਿਹੜੀ ਆ ਕਹਿੰਦੇ ਖੇਤੀ ਜਿਹੜੀ ਆ ਉੱਤਮ ਖੇਤੀ ਹੋਣੀ ਆ। ਇਹ ਚੱਲ ਪਿਆ ਵੀ, ਐ ਚੱਲ ਪਿਆ ਚੱਲ ਪਿਆ ਚੱਲ ਝੋਟਿਆ ਚੱਲ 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 ਚੱਲ, ਹਵਾ ਪੂਰੀ ਹਵਾ ਪੂਰੀ ਹਵਾ ਪੂਰੀ। ਐ ਚਲੋ ਵੀ, ਹਨੇਰੀ ਆ ਗਈ ਆ ਗਈ ਹਨੇਰੀ ਆ ਗਈ। ਐ ਕਹਿੰਦੇ ਕੱਪੜਾ ਕਿੱਥੇ ਉੱਡ ਰਿਹਾ ਆ। ਉਹ ਗਿਆ ਲੈ ਵੀ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ, ਕਰਤੀ ਸਫਾਈ ਸ਼ੁਰੂ ਹੈ ਪੂਰੀ ਗੱਲਬਾਤ।
Where are you from? Indian? Oh, really? Oh, okay. You're, you're uh,
ਲੱਖਾ ਕਰ ਰਿਹਾ ਗੱਲਬਾਤ ਇਹਦੇ ਨਾਲ।
where you headed to?
ਅਸੀਂ ਵੀ ਲੋਡ ਲਾ ਕੇ ਆਏ ਸੀਗੇ।
Oh, okay. All right. All right. Have a good day.
ਲੈ ਵੀ ਕਹਿੰਦਾ ਗੁੱਡ ਡੇ। ਜਹਾਜ਼ ਕਿੱਥੇ ਜਾਂਦਾ ਫੇਰ? ਆਹ ਜਾ ਰਿਹਾ ਜਹਾਜ਼। Thank you ਮੇਰੇ ਦੋਸਤੋ, ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਵਾਂਗੇ, ਪਰ ਸ਼ੇਅਰ ਮਾਰ ਦਿਆ ਕਰੋ। ਸ਼ੇਅਰ ਬਹੁਤ ਆਪਣੀ ਵੀਡੀਓ ਘੱਟ ਹੁੰਦੀ ਹੈ, ਜਿੰਨੀ ਸ਼ੇਅਰ ਵੱਧ ਹੋਊਗੀ ਨਾ।
ਇੱਧਰ ਹੋ ਜਾਂਦੇ, ਦਵਾਈ ਪਾਉਣੀ ਹੈ।
ਆ ਲੈਂਦੇ ਆ ਲੈਂਦੇ, ਉੱਡਿਆ ਆਉਂਦਾ ਕਿ ਨਹੀਂ? ਉਹ ਉੱਡਿਆ ਆਉਂਦਾ। ਬੰਦੇ ਵਧੀਆ ਵਾ, ਨਹੀਂ ਤਾਂ ਭੈਣ ਚੋਦ ਚੀਕਾਂ ਮਾਰਨ ਲੱਗ ਪੈਂਦੇ ਵੀ ਵੀਡੀਓ ਕਦੋਂ ਬਣਾਉਣੇ ਤੇ। ਉਹ ਆ ਗਿਆ ਜਹਾਜ਼। ਆਪਣੇ ਨਾ YouTube channel ਆ, ਉਹਨੂੰ ਵੀ ਫਾਲੋ ਕਰੋ ਸ਼ੇਰੀ ਲੋਹਗੜ੍ਹ ਨੂੰ, ਤੇ ਆਪਣਾ ਜਿਹੜਾ ਪੇਜ ਆ ਸ਼ੇਰੀ ਪੰਧੋਲ, ਇਹਨੂੰ ਵੀ ਕਰੋ ਫਾਲੋ। ਹੈਂ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ ਬਣ। ਆ ਗਿਆ ਕਿ ਨਹੀਂ ਝੋਟਾ? ਹੈਂ ਪੂਰਾ ਕੰਮ ਕਿੱਲ ਬਣਿਆ ਹੋਇਆ, ਅੱਖਾਂ 'ਚ ਮਿੱਟੀ ਪਾ ਗਿਆ ਪੱਟੂ। ਆਊਗਾ ਫੇਰ ਘੁੱਕ ਕੇ। ਇਧਰ ਲੱਖਾ ਵੀ ਪੂਰਾ ਕਰੀ ਜਾਂਦਾ ਆਪਦੇ ਵਾਲੇ ਫੋਨ 'ਚ ਸਾਰਾ ਕੁਝ ਕੈਚ। ਚੱਲ ਗਿਆ ਦੋਸਤਾ, ਤਿੰਨ ਮਿੰਟ ਤੇ ਛੱਬੀ ਸਕਿੰਟ ਦੀ ਹੋ ਗਈ ਵੀਡੀਓ। ਨਵੀਆਂ ਤੋਂ ਨਵੀਆਂ ਵੀਡੀਓ ਨਾਲ ਜੁੜ ਕੇ ਰਹੋ, ਸ਼ੇਅਰ ਮਾਰ ਦਿਆ ਕਰੋ।